ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਜਿਹੜਾ ਥੋੜਾ ਲੇਟ ਹੋ ਗਿਆ ਕਿਉਂਕਿ ਇਹ ਥੋੜਾ ਜਿਹਾ ਹੋਰ ਕੰਮ ਵੀ ਸੀ ਅਨਮੋਲ ਨੂੰ ਫੋਨ ਤੇ। ਸੰਡੇ ਸੀਗਾ, ਕਹਿੰਦੀ ਮੰਮੀ ਸੰਡੇ ਮਤਲਬ ਕੰਮ ਜਿਹੜਾ ਹੈਗਾ ਆ ਉਹਦੇ ਤੇ ਕਰਨਾ, ਫੋਨ ਤੇ ਦੇਖਣਾ। ਤੇ ਅੱਜ ਜਿਹੜੀ ਅਨਮੋਲ ਥੋੜੀ ਬਿਮਾਰ ਵੀ ਸੀਗੀ, ਇਸ ਕਰਕੇ ਮੈਂ ਸ਼ੁਰੂ ਕਰੂੰਗੀ ਵਲੌਗ, ਕਿਉਂਕਿ ਬਿਮਾਰ ਹੈ ਤੇ ਮਾੜਾ ਜਿਹਾ ਚੱਲ ਇਹਨੇ ਅੱਜ ਕੈਮਰਾ ਹੀ ਫੜਿਆ ਹੋਇਆ ਜਿਹੜਾ ਫੋਨ ਹੈ। ਤੇ ਅਸੀਂ ਬਣਾ ਰਹੇ ਸੀ ਅੱਜ ਆਲੂਆਂ ਦੀ ਸਬਜ਼ੀ ਸ਼ਾਮ ਨੂੰ। ਮੰਮੀ ਕਹਿੰਦੇ ਤੁਹਾਨੂੰ ਮੈਂ ਉਬਲੇ ਹੋਏ ਆਲੂਆਂ ਦੀ ਸਬਜ਼ੀ ਬਣਾ ਕੇ ਖਿਲਾਉਣੀ ਆ। ਤੇ ਮੈਂ ਪੀਸ ਕੇ ਲੈ ਕੇ ਆਈ ਸੀ ਟਮਾਟਰ ਗ੍ਰਾਈਂਡ ਕੀਤੇ ਤੇ ਪਿਆਜ਼ ਤੇ ਹੋਰ ਕੀ ਸੀ ਮੰਮੀ? ਲਸਣ ਤੇ ਅਦਰਕ।
ਲਸਣ, ਅਦਰਕ, ਪਿਆਜ਼।
ਲਸਣ, ਅਦਰਕ, ਪਿਆਜ਼ ਪਹਿਲੇ ਪੀਸ ਕੇ ਦਿੱਤਾ ਸੀ, ਉਹ ਭੁੰਨ ਰਹੇ ਆ ਹੁਣ।
ਆਲੂ ਵੀ ਪੀਸ ਕੇ ਪਾਏ ਨੇ।
ਹਾਂ, ਆਲੂਆਂ ਨੂੰ ਉਬਾਲ ਲਿਆ ਸੀ ਮੰਮੀ ਨੇ। ਅੱਛਾ, ਇੱਦਾਂ ਹੀ ਕਰ ਲੈਣਾ ਹੱਥਾਂ ਨਾਲ ਹੀ। ਇੱਕ ਮੰਮੀ ਨੇ ਸਾਨੂੰ ਪਹਿਲਾਂ ਜੀਰੇ ਵਾਲੇ ਕੱਲੇ ਜੀਰੇ ਦਾ ਤੜਕਾ ਲਾ ਕੇ ਤੇ ਵਿੱਚ ਟਮਾਟਰ ਸੀਗੇ ਨਾ ਮੰਮੀ, ਹਨਾ? ਟਮਾਟਰ ਪਾ ਕੇ ਕੱਲਾ ਜੀਰੇ ਦਾ ਤੜਕਾ ਲਾ ਕੇ ਉਹ ਵੀ ਬੜੇ ਸਵਾਦ ਬਣੇ ਸੀਗੇ।
ਬਾਅਦ ਚ ਫਿਰ ਦੇਖੀ ਘੈਂਟ ਲੱਗਣਗੇ, ਘੈਂਟ।
ਆਹੋ, ਸਰਦੀਆਂ 'ਚ ਕਰਾਰੀ ਕਰਾਰੀ ਜਿਹੀ ਚੀਜ਼ ਵਧੀਆ ਲੱਗਦੀ ਹੈ।
ਹੋਰ ਨਵੇਂ ਆਲੂ ਹੈ, ਨਵੇਂ ਆਲੂ।
ਇਹ ਛੋਟੇ ਨੇ ਮੰਮੀ ਬਾਲੇ?
ਬਸ ਉਬਾਲਣ ਵਾਲੇ ਨੇ ਇਹ।
ਅੱਛਾ,
ਉਬਾਲ ਕੇ ਬਣਾਉਣ ਵਾਲੇ ਛੋਟੇ ਆਲੂ।
ਮੈਂ ਤਾਂ ਫਿਰ ਪਹਿਲੇ ਹੀ ਛਿੱਲ ਕੇ ਫੇਰ ਉਬਾਲ ਲਿਆ ਕਰੂੰਗੀ ਹਨਾ।
ਨਾ ਨਾ, ਇਹ ਵੀ ਚਿੱਲੇ ਤਾਂ ਆਏ ਆ। ਜੇ ਪਰੌਂਠੇ ਪਰੌਂਠੇ ਬਣ ਗਏ, ਉਹ ਕਰ ਲਿਆ ਕਰੋ ਆਲੂ। ਛੋਟੇ ਛੋਟੇ ਪਰੌਂਠੇ 'ਚ ਬਸ ਕਰੀ ਜਾਣਾ, ਰੱਖ ਲਓ। ਨਵੇਂ ਲੈ ਲਓ ਜੀ ਨਾ।
ਕਹਿੰਦੇ ਨਾ ਸ਼ਰਾਰਤਾਂ ਨਾ ਕਰ, ਨਾ ਦੌੜਿਆ ਕਰ, ਮੰਨ ਜਿਆ ਕਰ ਗੱਲ ਨੂੰ, ਤੂੰ ਹੋਰ ਜ਼ਿਆਦਾ ਹੀ ਤੈਨੂੰ ਚਾਰਜ ਹੋ ਜਾਂਦਾ ਹੈ। ਤੈਨੂੰ ਮਾੜਾ ਜਿਹਾ ਕਹਿ ਲਈਏ, ਸੱਟ ਫੇਟ ਤੋਂ ਤੈਨੂੰ ਡਰ ਹੀ ਨਹੀਂ ਲੱਗਦਾ। ਅੱਛਾ ਅੱਛਾ ਦਾ ਮਤਲਬ ਨਹੀਂ ਕੋਈ ਵੀ। ਚੱਲ ਢੰਗ ਨਾਲ ਦੇਖ, ਦੇਖਣਾ ਤਾਂ ਲੇਟ ਕੇ ਨਹੀਂ ਦੇਖੀਦਾ ਫੋਨ। ਲੈ ਬਹਿ ਕੇ ਦੇਖਣ ਲੱਗ ਗਿਆ।
ਬਿੱਲੀ ਸਟਾਈਲ 'ਚ ਬੈਠ ਗਿਆ।
ਹਾਂ, ਡੈਡੀ ਦੇ ਕੱਪੜੇ ਵੀ ਪ੍ਰੈਸ ਕਰਨੇ ਹਜੇ। ਡੈਡੀ ਨੇ ਜਾਣਾ ਸੇਵਾ ਤੇ, ਤਿਆਰੀ ਕਰਨਗੇ ਆ ਕੇ। ਮੈਂ ਕਿਹਾ ਚੱਲ ਕੱਪੜੇ ਕੁਪੜੇ ਵੀ ਪ੍ਰੈਸ ਕਰਕੇ ਤਾਂ ਹੁਣ ਸ਼ਰਾਰਤ ਨਾ ਕਰੀ, ਆਰਾਮ ਨਾਲ ਬਹਿ ਕੇ ਦੇਖ, ਨਹੀਂ ਤਾਂ ਮੈਂ ਫੋਨ ਖੋਹ ਲੈਣਾ।
ਕੀ ਦੇਣਾ ਮੈਨੂੰ?
ਕੀ ਲੈ ਹੁਣ ਕੀ ਕਰਨਾ? ਆ ਦਵਾ ਥੱਪੜ।
ਕੀ ਦੇਣਾ ਖਾਣ ਨੂੰ ਹੀ ਸੋਚਣਾ।
ਹਾਂ, ਹੁਣ ਮਿੱਠੀਆਂ ਪਕੌੜੀਆਂ ਖਾ ਕੇ ਹਟਿਆ। Dadu ਦੇ ਕੱਪੜੇ ਵੀ ਪ੍ਰੈਸ ਹੋ ਗਏ, ਇੱਥੇ ਰੱਖ ਦਿੰਦੇ ਆ, ਆਪੇ ਹੀ ਆ ਕੇ ਤਿਆਰੀ ਕਰ ਲੈਣਗੇ ਆਪਣੀ। ਆ ਤੌਲੀਆ ਉਹਨਾਂ ਦਾ, ਆ ਟੋਪੀ ਦੇਖੀ ਕਿੰਨੇ ਧੋਤੀ ਸੀ, ਸਵੇਰੇ ਦੱਸਿਆ ਨਹੀਂ ਡੈਡੀ ਨੂੰ, ਦੁਪਹਿਰੇ ਜੇ ਕਹਿੰਦੇ ਸੀ ਧੋ ਦਿਓ। ਇੱਥੋਂ ਮਾੜੀ ਮਾੜੀ ਜਿਹੀ ਕੰਨੀ ਗਿੱਲੀ ਆ ਇੱਥੋਂ। ਚਲੋ ਇਹਨੂੰ ਇੱਦਾਂ ਹੀ ਰੱਖ ਦਿੰਦੇ ਹਾਂ, ਇੱਥੇ ਰੱਖ ਦਿੰਦੀ ਹਾਂ ਬਸ।
ਚਲ ਕੋਈ ਨਹੀਂ, ਰੱਖ ਦੋ, ਸੁੱਕ ਜਾਣੀ।
ਪਹਿਲਾਂ ਨਹੀਂ ਨਾ ਦੱਸਿਆ ਹੈਗਾ ਵੀ ਇਹ ਲੈ ਕੇ ਜਾਣੀ ਹੈ, ਬਾਅਦ ਚ ਦੁਪਹਿਰੇ ਫੋਨ ਕਰਕੇ ਕਹਿੰਦੇ ਨੇ, ਕਹਿੰਦੇ ਧੋ ਦਿਓ, ਮਾੜੀ ਮਾੜੀ ਗਿੱਲੀ ਹੈ, ਸੁੱਕ ਜੂਗੀ ਰਾਤ ਰਾਤ ਚ।
ਬਣ ਗਈ ਸਾਡੀ ਵੀ ਉਬਲੇ ਆਲੂਆਂ ਦੀ ਸਬਜ਼ੀ। ਕਿੰਨੀ ਘੈਂਟ ਲੱਗਦੀ ਹੈ ਨਾ ਦੇਖਣ 'ਚ, ਖਾਣ 'ਚ ਵੀ ਸਵਾਦ। ਮੈਂ ਦੇਖਿਆ ਨਮਕ ਟੇਸਟ ਕਰਕੇ।
ਬਣਾਈ ਕਿਹਨੇ ਆ ਫਿਰ?
ਦਾਦੀ
ਦਾਦੀ ਨੇ।
ਮੇਰੀ ਦਾਦੀ ਤਾਂ ਮੇਰੀ ਮੰਮੀ ਨੇ।
ਧਨੀਆ ਪੈ ਰਿਹਾ ਬਸ।
ਸਵਾਦ ਲੱਗਦੇ ਕਰਾਰੇ ਕਰਾਰੀ ਦੀ ਚੀਜ਼ ਨਾ। ਅਨਮੋਲ ਨੂੰ ਤਾਂ ਜੀ ਕਰਦਾ ਸੀ ਖਾਣ ਦਾ ਕਰਾਰੇ।
ਚਲੋ, ਸਬਜ਼ੀ ਜਿਹੜੀ ਹੈਗੀ ਹੈ ਪੂਰੀ ਚੰਗੀ ਤਰ੍ਹਾਂ ਤਿਆਰ ਹੋ ਗਈ ਹੈ। ਖੋਲ।
ਮੈਂ ਕਹਿੰਦਾ ਫੋਨ ਡਿੱਗ ਪਿਆ ਯਾਰ ਇਹ ਤਾਂ।
ਇਹ ਕੀ ਹੋ ਗਿਆ?
ਲੜ ਗਿਆ, ਹੋ ਗਿਆ ਕੰਮ ਯਾਰ।
ਇਹ ਕਿੱਥੇ ਡਿੱਗ ਗਿਆ?
ਇੱਥੇ ਹੀ ਡਿੱਗ ਗਿਆ।
ਹੁਣੀ?
ਹਾਂ।
ਓ, ਇਹ ਤਾਂ ਸਕਰੀਨ ਖਰਾਬ ਹੋ ਗਈ।
ਯਾਰ ਸਾਲਾ।
Dadu ਦਾ ਫੋਨ ਡਿੱਗ ਪਿਆ ਉਰੇ ਹੁਣੀ।
ਹਾਂ, ਟੱਚ ਖਰਾਬ ਹੋ ਗਈ। ਇੱਥੇ ਡਿੱਗਿਆ ਡੈਡੀ?
ਇੱਥੇ ਹੀ ਡਿੱਗਿਆ। ਚਲੋ ਓਕੇ।
ਕਿੰਨੀਆਂ ਲਾਈਨਾਂ ਪਈਆਂ।
ਇਹ ਤਾਂ ਸਾਰੇ ਬੰਦ ਹੋ ਗਏ ਨਾ।
ਮੈਂ ਇੱਕ ਵੀਡੀਓ ਦੇਖੀ ਸੀ, ਇੱਕ ਬੰਦਾ ਅੱਖਰ ਆਏ ਇੱਕ ਤਾਰ।
ਦਿਖਾ।
ਉਹ ਮੈਂ ਵੀ ਇੱਕ ਵੀਡੀਓ ਦੇਖੀ ਹੈ ਮੰਮੀ।
ਉਹ ਸਾਈਡ ਤੋਂ ਚੂਰਾ ਆਇਆ, ਵੱਜ ਗਿਆ ਹੁਣ ਸਕਰੀਨ।
ਇੱਧਰ
ਉਹ ਮੈਂ ਵੀ ਇੱਕ ਵੀਡੀਓ ਦੇਖੀ ਹੋਈ ਹੈ। ਉਹ ਮੈਂ ਵੀ
ਫੋਨ
ਉਹ ਫੋਨ ਤਾਂ ਹੈਗਾ।
ਫੋਨ ਤਾਂ ਹੈ ਕਿ ਦਾਦੀ ਕਹਿੰਦੇ ਇੱਧਰ ਹੀ ਦੇਖ ਲਓ, ਆਸੇ ਪਾਸੇ ਕਿਤੇ ਮਿਲ ਜੂਗਾ। ਫੋਨ ਡਿੱਗ ਗਿਆ, ਖਰਾਬ ਹੋ ਗਿਆ।
ਫੋਨ ਤਾਂ ਹੱਥ 'ਚ ਹੀ ਹੈ, ਡਿੱਗ ਗਿਆ ਇੱਥੇ, ਖਰਾਬ ਹੋ ਗਿਆ। ਆ ਲਓ।
ਓਹੋ ਦਾਦੀ, ਹਾਂ ਲਕੀਰਾਂ ਆ ਗਈਆਂ।
ਹੱਥ ਜੀ ਐ ਕਿਵੇਂ ਫੋਨ ਕੱਢ ਕੇ ਜੇਬ 'ਚ ਕਿਉਂ ਨਹੀਂ ਰੱਖਦੇ? ਉੱਥੇ ਧਰ ਕੇ ਉਹ ਲਾ ਲੈਂਦੇ ਨੇ ਨੰਬਰ।
ਉਹ ਗਲਤੀ ਨਾ, ਓਹੋ, ਉਹ ਇੱਧਰ ਗੱਲ ਸੁਣ, ਗਲਤੀ ਨਾਲ ਡਿੱਗ ਗਿਆ ਉਤਰਨ ਵੇਲੇ ਆਟੋ 'ਚੋਂ।
ਉਤਰਨ ਵੇਲੇ ਹੋ ਗਿਆ ਨਾ।
ਉਤਰਨ ਵੇਲੇ ਕਾਹਨੂੰ ਉਹ ਵੀ ਲੱਗਿਆ ਹੁੰਦਾ, ਉਹ ਤਾਂ ਲੱਗਿਆ ਹੀ ਨਹੀਂ ਹੋਇਆ ਸੀ।
ਓਹੋ, ਨਹੀਂ ਕਿੱਥੇ ਲੱਗਿਆ?
ਆਪ ਜਿਹਾ ਲਾ ਕੇ ਆਉਂਦੇ ਆ, ਉੱਥੇ ਲਾ ਕੇ ਆਏ ਧਰ ਲੈਂਦੇ ਹੋਣਗੇ ਸਾਈਡ ਤੇ।
ਆ ਰੁਕੋ ਤਾਂ, ਮੈਨੂੰ ਪਤਾ ਇੱਕ।
ਇਹ ਨਹੀਂ, ਟੱਚ ਖਰਾਬ ਹੋ ਗਈ ਹੈ।
ਫੇਰ ਹੁਣ
ਉਹ ਮੈਨੂੰ ਪਤਾ ਲੱਗ ਗਿਆ ਕਿਵੇਂ।
ਸਾਈਡ ਤੇ ਕਿੰਨੇ ਤੇ
ਕੀ ਬਣੂਗਾ?
ਰੁਕੋ ਤਾਂ।
ਸਕ੍ਰੈਚ ਆ ਗਿਆ ਨਾ। ਹੁਣ ਕੀ, ਹੁਣ ਪਊਗੀ ਸਕਰੀਨ ਨਵੀਂ ਪਾਣੀ ਪਊਗੀ।
ਹੈਂ, ਹੁਣ ਕੀ ਬਣੂਗਾ
ਉਹ ਮੈਨੂੰ ਇੱਕ ਚੀਜ਼ ਪਤਾ ਹੈ, ਇਹਨੂੰ ਆਪਾਂ ਘਰੇ ਠੀਕ ਕਰ ਲਾਂਗੇ।
ਲੈ, ਉਹ ਤਾਂ
ਏ ਚੱਲ,
ਉਹ ਮੈਨੂੰ ਪਤਾ ਹੈ।
ਕਰ ਲੇਗਾ।
ਤੂੰ ਦੱਸ ਪਹਿਲਾਂ ਘਰੇ ਕਿਵੇਂ ਠੀਕ ਹੋਊ, ਦੱਸੀ।
ਮੈਂ ਇੱਕ ਵੀਡੀਓ ਦੇਖੀ ਹੋਈ ਹੈ, ਇੱਕ ਤਾਰ ਲੈਣੀ ਆ, ਉਹ ਜਿਹੜੀ ਜਿੱਥੇ ਵੀ ਲਾਈਨਾਂ ਲੱਗੀਆਂ ਬਸ ਉਹ ਵਾਲੀ ਜਗ੍ਹਾ ਤੇ ਬਸ ਐਂ ਤਾਰ ਲਗਾਣੀ ਆ, ਹਟ ਜਾਂਦੀਆਂ ਨੇ।
ਹਾਂ ਹਾਂ, ਆਹੋ, ਮੋਬਾਈਲ ਠੀਕ ਕਰਨ ਨਾਲ ਤਾਂ ਪਾਗਲ ਨੇ ਤਾਰਾਂ ਲਾ ਕੇ ਨਾ ਕਰ ਲਿਆ ਕਰਨ।
ਮੇਰੀ ਗੱਲ ਸੁਣ, ਵੀਡੀਓ 'ਚ ਦੇਖ ਦੇਖ ਕੇ ਐਵੇਂ ਐਕਸਪੈਰੀਮੈਂਟ ਨਾ ਕਰਿਆ ਕਰ, ਚੰਗਾ?
ਜਾਓ।
ਜਾਓ।
ਫਿਰ? ਹੁਣ ਚੱਲਦਾ ਨਹੀਂ ਹੁਣ ਇਹ
ਹੂੰ ਹਾਂ।
ਇਹ ਠੀਕ ਕਰਾਉਣਾ ਪੈਣਾ, ਦਿਖਾਉਣਾ ਪਊਗਾ।
ਟੱਚ ਤੜਕੇ ਦਾ ਜਾਣਾ।
ਚੱਲ ਫਿਰ ਕੋਈ ਨਾ, ਹੁਣ ਜਿਹੜਾ ਹੋਣਾ ਸੀ ਹੋ ਗਿਆ ਬਸ। ਹੁਣ ਇਹਦੇ ਅਸੀਂ ਨਾਲ ਮਰ ਜੀਏ। ਡਿੱਗ ਪਿਆ। ਹਾਂਜੀ।
<laughs>
ਕਿਵੇਂ
ਆ ਗਏ ਫਿਰ ਯਾਤਰਾ ਕਰਕੇ।
ਪੈਦਲ ਯਾਤਰਾ।
ਪੈਦਲ ਹੋਰ, ਮੈਂ ਕਿਹਾ ਸੈਰ ਕਰ ਲਈਏ, ਢਿੱਡ ਜਾ ਬਾਹਰ ਨੂੰ ਨਿਕਲ।
ਕਿਉਂ ਨਾ ਇੱਕ ਦਿਨ ਨਾਲ ਤਾਂ ਨਹੀਂ ਫਰਕ ਪੈਣਾ।
ਫਰਕ ਨਾ, ਬਹੁਤ ਫਰਕ ਪੈਂਦਾ।
ਆਹੋ।
ਪਤਾ ਕਿੰਨੇ ਕਿਲੋਮੀਟਰ ਦੀ ਸੈਰ ਕਰੀ ਸੀ? ਘੱਟੋ ਘੱਟ 6-7।
6 6-7 ਕਿਲੋ।
ਰੋਜ਼ ਕਰੋਗੇ?
ਰੋਜ਼ ਦੀ ਰੋਜ਼ ਦੀ ਲੋੜ ਹੀ ਨਹੀਂ ਪੈਂਦੀ। ਚੌਲਾਂ ਧੋਣ ਵਾਲੇ ਕੱਪੜੇ।
ਦਾਦੀ।
ਇੱਧਰ ਉਤਰੇ ਹੋ।
ਖਾਣਾ ਤਾਂ ਤੁਰ ਕੇ
ਜਦੋਂ ਬੰਦੇ ਨੇ ਕਹਿਣਾ ਹੀ ਨਹੀਂ ਮੰਨਣਾ, ਹੁਣ ਕਿਸੇ ਦਾ ਸੁਨੇਹਾ ਤਾਂ ਆਉਣਾ ਨਹੀਂ, ਕਦੇ ਵੀ ਜਾਣਾ ਕਿਤੇ ਵੀ।
ਉਹ ਦੇਖਿਓ ਇੱਧਰ।
ਚੱਲ ਲਿਆ, ਰੱਖੋ ਸਮਾਨ।
ਟੀਵੀ ਦਾ ਕਿਵੇਂ ਕਿਵੇਂ ਹੋ ਗਿਆ
Dadu.
ਲੈ
ਗੁੱਸੇ 'ਚ।
ਹੈ?
ਮੈਂ ਦੱਸਾਂ ਕਿਵੇਂ ਹੋ ਗਿਆ।
ਆਏ
ਓ।
ਨਹੀਂ, ਆਏ ਕਿਵੇਂ ਕਰਤਾ? ਸਵਾਲ ਗਲਤ ਪੁੱਛ ਲਿਆ ਮੈਂ। ਆਏ ਕਿਵੇਂ ਕਰਤਾ ਤੁਸੀਂ? ਹੈ?
ਯਾਰ ਚੱਕਣ ਨੂੰ ਕੀ ਕਹਿਣਾ?
ਉਹ ਨਹੀਂ, ਇਹ ਪਤਾ ਕੀ ਹੈ, ਇਹਨਾਂ ਤੋਂ ਮੈਂ ਪੈਸੇ ਲੈ ਕੇ ਇੱਥੇ ਹੀ ਰੱਖ ਲਿਆ। ਉਹ ਲੋਈ ਚੱਕਣ ਲੱਗਿਆ ਸੀ, ਥੱਲੇ ਡਿੱਗ ਗਿਆ।
ਇਹਨਾਂ ਤੋਂ ਇੱਥੇ ਕੋਈ ਆ ਗਿਆ ਤੀ।
ਆਹਾ, ਬਸ ਫਿਰ ਆਦਤ ਤਾਂ ਫਿਰ ਮੇਰੀ।
ਆ ਫਿਰ ਲੋਈ ਤਾਂ ਧਰਿਆ ਨਾ ਬਾਹਰ।
ਉਹਨੇ ਉਹ
ਕਿੰਨੇ ਵਾਰ ਕਹਿਣੇ ਆ ਤੁਹਾਨੂੰ ਹੈ?
ਉਹ ਪਤਾ ਕੀ ਸੀ, ਪਹਿਲਾਂ ਗੱਲ ਤਾਂ ਸੁਣ ਲਾ।
ਨਹੀਂ, ਕਿੰਨੇ ਵਾਰ ਤੁਹਾਨੂੰ ਕਹਿਣੇ ਵੀ ਇੱਥੇ ਨਾਲ ਚੀਜ਼ ਨਾ ਰੱਖਿਆ ਕਰੋ, ਦੱਬ ਕੇ ਜੇ ਬਹਿ ਜਾਂਦੇ ਹੋ।
ਤੈਨੂੰ ਇਹਨੂੰ ਆਏ ਕਾ
ਉਹਨੂੰ ਇਹ ਗਾਣੇ ਲਾ ਕੇ ਨਾ ਇੱਥੇ ਇੱਥੇ ਮੈਂ 50 ਵਾਰ ਇੱਥੇ ਆਏ ਤਾਂ ਲਾ।
ਹਾਂ, 50 ਵਾਰੀ ਤਾਂ ਮੰਮੀ ਨੇ ਦੇਖਿਆ।
ਲੈ 50 ਵਾਰੀ
ਤਾਂ ਹੀ ਤਾਂ ਮੈਂ ਬੋਲਦੀ ਨਹੀਂ ਤਾਂ ਹਾਰਨ ਦੀ ਤਾਂ ਲੋੜ ਹੀ ਨਹੀਂ ਉੱਤੋਂ। ਸ਼ਬਦ ਗਾਣੇ ਆਏ ਆਉਂਦੇ ਨੇ ਲੱਗੇ। ਇੱਥੇ ਤਾਂ ਕੁਛ ਵੀ ਨਹੀਂ ਤੇ ਟੀ ਆ ਕੇ ਕਰਤਾ ਵੀ ਹੁਣ ਫੋਨ ਬੰਦ ਹੋ ਗਿਆ।
ਉਹ ਲਾਇਆ ਹੀ ਨਹੀਂ ਅੱਜ।
ਉਹ ਲਾਉਣਾ ਕੀ ਸੀ ਫਿਰ? ਅੱਜ ਤਾਂ ਲਾਉਣਾ ਸੀ।
ਓਏ ਦੇਖੀ, ਮੰਨਦੀ ਨਹੀਂ ਹੁੰਦੀ, ਮੈਂ ਤੇਰੇ ਤੋਂ ਗਾਲਾਂ ਖਾਊ।
ਗਾਣੀ ਬਾਈ, ਮੈਂ ਤਾਂ ਨਹੀਂ ਲਾਏ ਸੀ ਕੰਜਰ ਨੇ।
ਡਿੱਗੀ ਇੱਥੇ ਚੱਕਿਆ ਤਾਂ ਮੈਂ ਆਪ ਇੱਥੋਂ ਡਿੱਗਿਆ।
ਆਏ ਸਾਨੂੰ ਕੀ ਪਤਾ ਉਹਨਾਂ ਦੁਬਾਰੇ ਚੱਕ ਲਿਆ ਹੋਊਗਾ, ਉੱਥੇ ਡਿੱਗਿਆ ਪਹਿਲਾਂ।
ਇੱਧਰ ਆ।
ਨਹੀਂ ਨਹੀਂ, ਉਹ ਬਾਈ ਕੀ ਮੈਂ ਤਾਂ ਨਹੀਂ ਤੈਨੂੰ
ਨਾ ਕਰਿਆ ਕਰੋ, ਮੈਂ ਤਾਂ ਥੱਪੜ ਖਾਦੇ ਆ।
ਉਹ ਬਾਟੀਆਂ ਵੀ ਨਹੀਂ ਪਈ।
ਮਾਰਿਆ, ਮੈਂ ਤੈਨੂੰ ਕੁਛ ਕਿਹਾ ਨਹੀਂ, ਮੇਰੇ ਨਾਲ ਕਿਉਂ ਗੁੱਸਾ ਹੋਇਆ ਪਿਆ ਜਾ
ਹਾਂ,
ਉਦੋਂ ਕਾਹਦੇ ਕੱਢਾਂ ਤੇਰੇ ਕੱਪੜੇ ਬੈਗ ਚ
ਆ?
ਮੈਂ ਕਿੰਨੀ ਵਾਰੀ ਕਹਿਤਾ ਇਹਨੂੰ ਵੀ ਨਾ ਦੌੜ, ਦੰਦ ਦੁੰਦ ਭਨਾ ਲੇਗਾ,
ਪੰਜਾਬ ਦਾ ਬੈਗ
ਤੂੰ ਪਾ ਲਿਆ ਤੇ ਕੱਪੜੇ?
ਨਾ
ਨਿਕਲਦੇ ਆ।
ਨੋਜੀ ਪੂੰਝਤੀ ਉਹਨੇ ਪਾਪਾ ਨਾਲ।
ਰੋਕਣਾ ਨਹੀਂ ਬਾਈ, ਰੋਕਣਾ ਨਹੀਂ ਇਹਨੂੰ। ਚੱਲ ਸਿੱਧੂ, ਦੌੜ ਕੇ ਦਿਖਾ।
ਨਹੀਂ।
ਨਹੀਂ, ਦੌੜ ਪੁੱਤ।
ਫਿਰ ਚਲੋ
ਦੌੜ ਕੇ ਦਿਖਾ ਫਿਰ ਲੱਤ ਵੀ।
ਚੰਗੀ ਤਰ੍ਹਾਂ
ਤੇਰੀ ਹੋ ਗਈ।
ਹੁਣ ਤਾਂ ਇਹਨੂੰ ਦੋ
ਆ ਦੇਖ ਆ
ਮੇਰੀਆਂ ਜਰਾਬਾਂ ਸੁੱਟਤੀਆਂ।
ਇਹਨੂੰ ਰੋਕਣਾ ਨਹੀਂ ਬਾਈ, ਦੌੜਨ ਦਿਆ ਕਰ, ਫੇਰ ਹੀ ਇਹ ਮਿਲਖਾ ਸਿੰਘ ਬਣੂ।
ਸਾਨੂੰ ਵੀ ਨਾ ਰੋਕਿਓ ਫਿਰ, ਇਹਦੇ ਕੁੱਟਾਂਗੇ ਜਿੰਨਾ ਸੀ।
ਲੈ ਕਿਉਂ ਤੂੰ ਲੜਾਕੀ ਬਣਨਾ?
ਮੇਰੀ ਜਰਾਬ ਤਾਂ ਦੇਖੋ ਕਿੱਥੇ ਮਾਰੀ ਹੈ ਚੱਕ ਕੇ। ਇੱਕ।
ਇਹਦੇ ਚ ਨਾ ਉਹ ਕੱਢ ਲੈ ਬੈਂਡੇਜ।
ਇਹ ਕੀ ਆ?